ਜਥੇਦਾਰ ਅਕਾਲ ਤਖਤ ਸਾਹਿਬ ਨੇ ਜਿਹੜੀ ਰੋਕ ਲਾਈ, ਕਈ ਸਾਲਾਂ ਦੀ ਜਿਹੜੀ ਰੋਕ ਲੱਗੀ ਸੀ ਦੀਵਾਨਾਂ ਤੇ, ਉਹਨਾਂ ਨੇ ਕਿਹਾ ਕਿ ਦੁਬਾਰਾ ਸ਼ੁਰੂ ਕਰੋ ਤੇ ਤਕੜੇ ਹੋ ਕੇ ਪ੍ਰਚਾਰ ਕਰੀਏ। ਅੱਜ ਦੇ ਸਮੇਂ ਵਿੱਚ ਸਾਨੂੰ ਲੋੜ ਹੈ, ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਚੋਂ ਕੱਢਣ ਦੀ ਲੋੜ ਹੈ, ਸਤਿਗੁਰ ਦਾ ਪਿਆਰ ਭਰਨ ਦੀ ਲੋੜ ਹੈ। ਸੋ ਸਿਰ ਮੱਥੇ ਮੰਨਦਿਆਂ ਮੈਂ ਫੈਸਲਾ ਲਿਆ ਕਿ ਠੀਕ ਹੈ, ਅਸੀਂ ਪ੍ਰੋਗਰਾਮ ਕਰਾਂਗੇ। ਤੇ ਮੈਂ ਹੈਰਾਨ ਉਦੋਂ ਹੋਇਆ ਕਿ ਮੈਨੂੰ ਪੂਰੇ ਵਰਲਡ ਦੇ ਵਿੱਚੋਂ ਵੱਡੇ ਵੱਡੇ ਗੁਰਦੁਆਰਿਆਂ ਚੋਂ ਸਾਡੇ ਸਮਾਗਮ ਕਰੋ, ਸਾਡੇ ਕਰੋ। ਦਿੱਲੀ ਦੇ ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਚੇਅਰਮੈਨ ਹਨ, ਉਹਨਾਂ ਦਾ ਫੋਨ ਆਇਆ, ਬੰਗਲਾ ਸਾਹਿਬ ਰੱਖੀਏ ਪ੍ਰੋਗਰਾਮ, ਸੀਸਗੰਜ ਸਾਹਿਬ ਰੱਖੀਏ, ਕਿਹੜੇ ਹਾਲ ਵਿੱਚ ਤੁਸੀਂ ਰੱਖਣਾ ਹੈ ਪ੍ਰੋਗਰਾਮ, ਵੱਡੀ ਪੱਧਰ ਤੇ ਕਰੋ। ਤੇ ਇੱਥੇ ਵੀ ਸਾਡੇ ਜਿੰਨੇ ਸ਼ਹਿਰਾਂ ਦੇ ਵਿੱਚ ਮੰਡੀਆਂ 'ਚ ਦੀਵਾਨ ਲੱਗਦੇ ਰਹੇ ਹੈ, ਬੰਦਿਆਂ ਨੇ ਨਾਲ ਦੀ ਨਾਲ ਕਮਰ ਕੱਸੇ ਕਰ ਲਏ, ਸਾਡੇ ਸ਼ਹਿਰ 'ਚ ਪਹਿਲਾਂ ਲਾਈਏ, ਸਾਡੇ ਸ਼ਹਿਰ 'ਚ ਕਰੀਏ, ਸਾਡੇ ਸ਼ਹਿਰ 'ਚ ਕਰੀਏ। ਬਹੁਤ ਉਤਸ਼ਾਹ ਹੈ। ਚਲੋ ਚੰਗੀ ਗੱਲ ਹੈ, ਪਰ ਇੱਥੇ ਦਾ ਜਿਹੜਾ ਪ੍ਰੋਗਰਾਮ ਹੈ ਇਹ ਤੇ ਉਦੋਂ ਵੀ ਉਲੀਕਿਆ ਹੋਇਆ ਸੀ, ਉਦੋਂ ਵੀ ਰੱਖਿਆ ਸੀ ਜਦੋਂ ਹੋਰ ਕਿਤੇ ਵੀ ਨਹੀਂ ਸੀ ਰੱਖਿਆ। ਇਹਨਾਂ ਨੇ ਤੇ ਉਸ ਵੇਲੇ ਆਵਾਜ਼ ਮਾਰੀ ਜਦੋਂ ਸਾਰੇ ਹੀ ਡਰਦੇ ਆ, ਪ੍ਰੋਗਰਾਮ ਕਰਾਵਾਂਗੇ ਪਤਾ ਨਹੀਂ ਕੀ ਹੋ ਜਾਣਾ। ਪਰ ਬਾਬਾ ਸੁਰਜੀਤ ਸਿੰਘ ਹੋਣਾਂ ਨੇ ਇਹ ਮਤਲਬ ਉਸ ਵੇਲੇ ਵੀ ਮੈਨੂੰ ਕਿਹਾ ਵੀ ਜੋ ਮਰਜ਼ੀ ਹੋਵੇ ਸਾਡੇ ਤੇ ਤੁਸੀਂ ਕਰਨਾ ਹੀ ਕਰਨਾ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਅਸੀਂ ਸਵੇਰੇ ਮੇਰੀ ਫਲਾਈਟ ਹੈ, ਕੈਨੇਡਾ ਜਾਣਾ ਕੁਝ ਦਿਨਾਂ ਲਈ, ਤੇ ਮੈਂ ਅੱਜ ਉਧਰੋਂ ਵੀ ਆਇਆ, ਥੱਕੇ ਸੀ ਅਸੀਂ, ਕੱਲ੍ਹ ਰਾਤ ਲੁਧਿਆਣੇ ਦੀਵਾਨ ਲਾ ਕੇ ਗਏ, 2 ਵਜੇ ਨੂੰ ਅਸੀਂ ਰਾਤ ਉਧਰ ਪਹੁੰਚੇ ਤੇ ਸਵੇਰੇ ਸਾਰਾ ਦਿਨ ਸਾਡਾ ਉਧਰ ਹੀ ਲੰਘ ਲੁੰਘ ਗਿਆ ਤੇ ਬੜਾ ਥੱਕਿਆ ਸੀ, ਸਵੇਰ ਦੀ ਫਲਾਈਟ ਵੀ ਹੈ। ਤੇ ਪਰ ਫਿਰ ਵੀ ਮੇਰੇ ਮਨ ਵਿੱਚ ਸੀ ਵੀ ਹੋਰ ਜੋ ਮਰਜ਼ੀ ਹੋਵੇ ਮੈਂ ਬਾਬਾ ਜੀ ਨੂੰ ਵਾਅਦਾ ਕੀਤਾ ਤੇ ਮੈਂ ਜਾਣਾ ਹੀ ਜਾਣਾ। ਤੇ ਅੱਜ ਇੱਕ ਮੀਂਹ ਇੰਨਾ ਜ਼ਿਆਦਾ ਆਲੇ ਦੁਆਲੇ, ਇੰਨੀ ਬਰਸਾਤ ਸਾਡੇ ਤੇ ਜ਼ਿਆਦਾ ਹੀ ਸੀ, ਪਟਿਆਲੇ ਤੋਂ ਪਰਲੇ ਪਾਸੇ ਤੂਫਾਨ ਇੰਨਾ ਜ਼ਿਆਦਾ, ਬਰਸਾਤ ਫਿਰ ਇੰਨੀ ਜ਼ਿਆਦਾ, ਪਰ ਫਿਰ ਵੀ ਮਨ ਵਿੱਚ ਇਹੀ ਸੀ ਵੀ ਜ਼ਰੂਰ ਭਾਵੇਂ ਉੱਥੇ 10 ਜੀ ਬੈਠੇ ਹੋਣ, ਮੇਰੇ ਮਨ 'ਚ ਗੱਡੀਆਂ ਸੀ ਮੀਂਹ 'ਚ ਹੀ ਤੋਰ ਲਈਆਂ, ਪੂਰਾ ਮੀਂਹ ਵਰਦਾ ਸੀ ਤੇ ਮੈਂ ਆਖਿਆ ਭਾਵੇਂ 10 ਬੰਦੇ ਹੀ ਬੈਠੇ ਹੋਣ, ਮੈਂ ਹਾਜ਼ਰੀ ਬਾਬਾ ਜੀ ਕੋਲ ਜਾ ਕੇ ਭਰ ਕੇ ਹੀ ਆਉਣੀ ਜ਼ਰੂਰ। ਇਹਨਾਂ ਨੇ ਇੰਨੇ ਪਿਆਰ ਨਾਲ ਸੱਦਿਆ, ਜਾਣਾ ਹੀ ਜਾਣਾ। ਤੇ ਮੈਂ ਇੱਥੇ ਆ ਕੇ ਤੇ ਹੈਰਾਨ ਹੋ ਗਿਆ, ਕਿੰਨੀ ਸੰਗਤ ਬਾਹਰਲੇ ਪਾਸੇ, ਆਸੇ ਪਾਸੇ, ਜਿੰਨੇ ਅੰਦਰ ਬੈਠੇ ਕਿੰਨੇ ਬਾਹਰ ਫਿਰਦੇ ਆ, ਜਿਹੜੇ ਅੰਦਰ ਹਾਲ ਵਿੱਚ ਬਹਿ ਨਹੀਂ ਸਕੇ। ਹੁਣ ਹਾਲ ਜਿੱਡਾ ਕੁ ਹੈਗਾ ਓਡਾ ਕੁ ਤੇ ਭਰ ਗਿਆ, ਤੇ ਇਦੂੰ ਡਿਊਡਾ ਹੋਏਗਾ, ਦੁੱਗਣਾ ਹੋਏਗਾ ਤੇ ਉਹ ਵੀ ਬਣ ਜਾਣਾ। ਤੇ ਜਿਵੇਂ ਆ ਇੱਕ ਸਾਲ ਵਿੱਚ ਆਹ ਬਣ ਗਿਆ, ਆਉਂਦਿਆਂ ਸਾਲਾਂ 'ਚ ਹੋਰ ਬੜਾ ਕੁਝ ਬਣ ਜਾਂਦਾ ਹੈ। ਹੌਲੀ ਹੌਲੀ ਸੰਗਤ ਦੇ ਸਹਿਯੋਗ ਨਾਲ ਅੱਗੇ ਅਗਵਾਈ ਕਰਨ ਵਾਲੇ ਅੱਗੇ ਲੱਗੇ ਚੰਗੇ ਬੰਦੇ ਹੋਣਗੇ ਤੇ ਸਾਰਾ ਕੁਝ ਹੀ ਬਣਦਾ ਜਾਂਦਾ ਹੈ। ਸਾਰੇ ਰਲ ਮਿਲ ਕੇ ਨਾਲ ਨਾਲ ਤੁਰਦੇ ਰਹੀਏ। ਤੇ ਨਾਲੇ ਗੱਲ ਇਹੋ ਹੀ ਹੈ ਕਿ ਸੋਹਣੇ ਇਹ ਹਾਲ ਉਦੋਂ ਹੀ ਲੱਗਦੇ ਨੇ ਜਦੋਂ ਇੱਦਾਂ ਸੰਗਤਾਂ ਨਾਲ ਭਰਦੇ ਨੇ, ਇਹ ਫੱਬਦੇ ਹੀ ਤਾਂ ਨੇ।
ਜਦੋਂ ਐਦਾਂ ਇਕੱਠ ਹੁੰਦੇ ਐ, ਆ ਤੁਹਾਡੇ ਰਾਜਪੁਰੇ ਅਨਾਜ ਮੰਡੀ 'ਚ ਦੀਵਾਨ ਲਾ ਕੇ ਗਏ ਸੀ ਨਾ ਕਈ ਆ ਪਿੱਛੇ ਜੇ, ਮੈਨੂੰ ਲੱਗਦਾ 5-6 ਸਾਲ ਹੋਏ ਹੋਣਗੇ, 6 ਸਾਲ ਹੋਏ ਐ। 6 ਸਾਲ ਪਹਿਲਾਂ ਅਨਾਜ ਮੰਡੀ ਵਿੱਚ ਜਦੋਂ ਦੀਵਾਨ ਲਾਏ ਸੀ ਤੇ ਦਿਸਦਾ ਨਹੀਂ ਸੀ ਕਿੱਥੇ ਤੱਕ ਸੰਗਤ ਬੈਠੀ। ਮੈਂ ਸਟੇਜ ਤੇ ਲਾਸਟ ਦਿਨ ਜਿੱਦਣ ਦੀਵਾਨ ਲਾਉਣ ਆਇਆ ਤੇ ਉਦਣ ਇੰਨਾ ਤੂਫਾਨ ਆ ਗਿਆ, ਉਧਰੋਂ ਕੀਰਤਨ ਸ਼ੁਰੂ ਕੀਤਾ, ਨਾਲ ਹੀ ਤੂਫਾਨ ਸ਼ੁਰੂ ਹੋ ਗਿਆ ਤੇ ਨਜ਼ਰ ਨਹੀਂ ਸੀ ਆਉਂਦੀ ਉਹ ਕੈਮਰੇ ਦੇ ਵਿੱਚ ਜਦੋਂ ਵੀ ਕਿੱਥੇ ਕੁ ਤੱਕ ਸੰਗਤ ਬੈਠੀ, ਦੋਵੇਂ ਪਾਸੇ ਰਾਜਪੁਰਾ। ਇੱਕ ਵਾਰੀ ਬੱਸ ਸਟੈਂਡ ਵਿੱਚ ਦੀਵਾਨ ਲੱਗੇ ਸੀ, ਰਾਜਪੁਰਾ ਕਲੋਨੀ ਵਿੱਚ ਦੀਵਾਨ ਲੱਗੇ ਸੀ ਕਈ। ਤੇ ਆ ਜਦੋਂ ਮੈਂ ਦੱਸ ਰਿਹਾ ਨਾ ਕਿ ਰਾਜਪੁਰਾ ਕਲੋਨੀ 'ਚ ਜਦੋਂ ਉੱਧਰ ਕਿਹੜੀ ਸੀ ਬਾਬਾ ਜੀ, ਝੰਡਾ ਗਰਾਊਂਡ ਸੀ, ਝੰਡਾ ਗਰਾਊਂਡ ਸੀ, 2004 ਵਿੱਚ ਲੱਗੇ ਸੀ, 3 ਵਿੱਚ, 2003 ਵਿੱਚ ਝੰਡਾ ਗਰਾਊਂਡ ਵਿੱਚ ਲੱਗੇ ਸੀ। ਅੱਜ ਜਿਹੜੇ 3 ਦੀ ਮੈਂ ਗੱਲ ਕਰਦਾ, ਜਿਹੜੇ ਬੱਚੇ 18-20 ਸਾਲ ਦੇ ਨੇ, ਇਹ ਤੇ ਜੰਮੇ ਵੀ ਨਹੀਂ ਸੀ ਉਦੋਂ ਕਈ। 2003 ਦੇ ਵਿੱਚ, ਹੁਣ 3 ਨੂੰ ਹਿਸਾਬ ਲਾਓ 22-23 ਸਾਲ ਹੋ ਗਏ ਆ। ਤੇ ਕਈਆਂ ਦੇ ਉਹ ਨਿੱਕੇ ਨਿੱਕੇ ਬੱਚੇ ਸੀ ਜਿਨ੍ਹਾਂ ਦੇ ਅੱਜ ਵੱਡੇ ਵੱਡੇ ਦਾੜੇ ਐ, ਜਿਹੜੇ ਅੱਜ 40-40 ਸਾਲਾਂ ਦੇ ਐ, ਉਸ ਵੇਲੇ ਉਹਨਾਂ ਦੀ ਉਮਰ ਵੇਖੋ ਕਿੰਨੀ, 18 ਸਾਲਾਂ ਦੀ ਹੋਣੀ। ਜਿਹੜੇ ਅੱਜ 40 ਸਾਲ ਦੇ, ਉਦੋਂ 18 ਸਾਲਾਂ ਦੇ ਸੀ। ਤੇ ਕਿੰਨਾ ਪਿਆਰ, ਕਿੰਨਾ ਉਤਸ਼ਾਹ ਸੰਗਤ ਦੇ ਵਿੱਚ ਸੀ। ਤੇ ਕਮਾਲ ਦੀ ਗੱਲ ਇਹ ਹੈ, ਅੱਜ ਵੀ ਉਹ ਉਤਸ਼ਾਹ ਹੈ। ਮੈਂ ਵੇਖ ਰਿਹਾ ਕਿੰਨੇ ਹੀ ਮੁੰਡੇ ਵਿੱਚ ਤੁਹਾਡੇ ਨੌਜਵਾਨ ਹੀ ਨੌਜਵਾਨ ਬੈਠੇ। ਰਾਤ ਮੈਂ ਲੁਧਿਆਣੇ ਵੀ ਗੱਲ ਕਰਦਾ ਸੀ, ਨੌਜਵਾਨਾਂ ਦੀ ਗਿਣਤੀ ਕਿੰਨੀ ਸੀ ਵਿੱਚ। ਬੱਚੇ ਅੱਜ ਕੱਲ੍ਹ ਫੋਨ ਕਿਹੜਾ ਛੱਡਦਾ, ਅਗਲਾ ਇੱਕ ਮਿੰਟ ਵੀ ਫੋਨ ਆਪਣੇ ਤੋਂ ਪਰੇ ਨਹੀਂ ਜਾਂਦਾ। ਸਾਰਾ ਦਿਨ ਰੀਲਾਂ ਵੇਖੀ ਜਾਓ, ਇੰਸਟਾਗ੍ਰਾਮ ਵੇਖੀ ਚੱਲ, ਆਹ ਵੇਖੀ ਚੱਲ, ਆਹ ਵੇਖੀ ਚੱਲ, ਐਦਾਂ ਹੀ ਉਂਗਲਾਂ ਚੱਲੀ ਜਾਂਦੀਆਂ, ਐਦਾਂ ਹੀ ਚੱਲੀ ਜਾਂਦੀਆਂ, ਸਾਰਾ ਸਾਰਾ ਦਿਨ ਬੰਦਾ ਬੈਠਾ ਰਹਿੰਦਾ। ਤੇ ਅੱਜ ਦੇ ਸਮੇਂ ਵਿੱਚ ਕਿਹੜਾ ਕੋਈ ਕਰਮਾਂ ਵਾਲਾ ਹੀ ਹੈ ਭਾਈ ਜਿਹੜਾ ਫੋਨ ਛੱਡ ਕੇ ਇਹਨੂੰ ਜੇਬ ਵਿੱਚ ਪਾਏ, ਸਮਾਂ ਕੱਢੇ, ਸੰਗਤ ਵਿੱਚ ਆਵੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ। ਤੇ ਕੋਈ ਨੌਜਵਾਨ ਅੱਜ ਦੇ ਯੁੱਗ ਦੇ ਵਿੱਚ ਇੱਥੇ ਅੱਖਾਂ ਬੰਦ ਕਰਕੇ ਵਾਹਿਗੁਰੂ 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 ਕਰ ਰਿਹਾ ਨਾ, ਤੇ ਸਮਝ ਲਓ ਇਹਦੇ ਤੇ ਮਹਾਰਾਜ ਦੀ ਕਿਰਪਾ ਹੀ ਹੈ, ਇਹ ਕਿਰਪਾ ਹੀ ਹੈ। ਅੱਜ ਦੇ ਸਮੇਂ 'ਚ ਕਿਹੜਾ ਇਸ ਪਾਸੇ ਤੁਰ ਕੇ ਰਾਜੀ ਹੈ? ਬੱਚੇ ਅੱਜ ਕੱਲ੍ਹ ਕਿੱਥੇ ਲੱਗ ਕੇ ਰਾਜੀ? ਕਲਯੁਗ ਦਾ ਇੰਨਾ ਪ੍ਰਭਾਵ ਕਹਿ ਲਓ, ਅੱਜ ਦਾ ਸਮਾਂ ਇਦਾਂ ਦਾ ਹੈ, ਕਿੱਥੇ ਕੋਈ ਚੰਗੇ ਪਾਸੇ ਲੱਗ ਕੇ ਰਾਜੀ ਹੈ। ਪਰ ਸ਼ੁਕਰ ਹੈ ਸੱਚੇ ਪਾਤਸ਼ਾਹ, ਜੇ ਤੁਹਾਡੀ ਜਵਾਨੀ ਜਾਂ ਨੌਜਵਾਨ ਬੱਚੇ ਜੇ ਚੰਗੇ ਪਾਸੇ ਲੱਗ ਜਾਣ, ਜਵਾਨੀ ਨੂੰ ਚੰਗੇ ਪਾਸੇ ਲਾ ਦਿਓ, ਉਹਦੇ ਵਰਗਾ ਮਹਾਨ ਕੋਈ ਨਹੀਂ। ਤੇ ਇਹੀ ਜਵਾਨੀ ਜੇ ਗਲਤ ਪਾਸੇ ਲੱਗ ਜੇ, ਫਿਰ ਸ਼ੈਤਾਨ ਵੀ ਇਹਨਾਂ ਵਰਗਾ ਕੋਈ ਨਹੀਂ। ਤਾਕਤ ਹੁੰਦੀ ਹੈ, ਜੋਸ਼ ਹੁੰਦਾ, ਜਾਨ ਹੁੰਦੀ ਹੈ, ਉਹਨੂੰ ਜਿਹੜੇ ਪਾਸੇ ਮਰਜ਼ੀ ਮੋੜ ਲਓ ਉਧਰ ਹੀ ਮੁੜ ਜਾਂਦੀ ਹੈ। ਪਰ ਲੋੜ ਇਹ ਹੈ ਕਿ ਸਤਿਗੁਰ ਦੇ ਪਿਆਰ ਵਾਲੇ ਪਾਸੇ ਨੂੰ ਮੋੜੀਏ। ਅੱਜ ਮੈਂ ਜਦੋਂ ਅਕਾਲ ਤਖਤ ਸਾਹਿਬ ਤੇ ਖੜਾ ਸੀ ਨਾ, ਉੱਥੇ ਤੇ ਮੈਂ ਨਾ ਇੱਕੋ ਹੀ ਚੀਜ਼ ਵੇਖ ਰਿਹਾ ਸੀ, ਮੈਨੂੰ ਨਾ ਉੱਥੇ ਮੈਂ ਆਪਣੇ ਮਾਈਂਡ ਵਿੱਚ ਇੱਕ ਕਲਪਨਾ ਕਰ ਰਿਹਾ ਸੀ, ਇਮੇਜੀਨੇਸ਼ਨ। ਮੈਂ ਇੱਦਾਂ ਖੜਾ ਤੇ ਮੇਰੇ ਦਿਮਾਗ ਵਿੱਚ ਨਾ ਤੇ ਮੈਨੂੰ ਜਥੇਦਾਰ ਦਿਸ ਰਹੇ ਸੀ, ਨਾ ਮੈਨੂੰ ਕੋਈ ਬੰਦਾ ਦਿਸ ਰਿਹਾ ਸੀ। ਮੈਂ ਦਿਮਾਗ 'ਚ ਇੱਕੋ ਹੀ ਵੇਖੀ ਜਾਂਦਾ, ਮੈਂ ਧੰਨ ਗੁਰੂ ਗੋਬਿੰਦ ਸਿੰਘ ਕਰਕੇ ਖੜਾ, ਗੁਰੂ ਗੋਬਿੰਦ ਸਿੰਘ ਨਾਲ ਮੈਂ ਪਿਆਰ ਕਰਦਾ। ਜੇ ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰਚਾਰ ਕਰਨ ਲਈ ਅੱਜ ਮੈਨੂੰ ਜੋ ਮਰਜ਼ੀ ਝੋਲੀ 'ਚ ਪਵਾਉਣਾ ਪਵੇ ਮੈਂ ਪਵਾ ਲੈਣਾ। ਅੱਜ ਕਲਗੀਆਂ ਵਾਲੇ ਪਾਤਸ਼ਾਹ ਵਾਸਤੇ ਜੋ ਇਹ ਕਹਿਣਗੇ ਮੰਨ ਲੈਣਾ। ਮਤਲਬ ਮੈਂ ਇਦਾਂ ਸੋਚ ਕੇ ਬੈਠਾ ਸੀ ਯਾਰ। ਤੇ ਉਹ ਇੱਕ ਅੰਦਰ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪਿਆਰ, ਜੇ ਇਹ ਦੀਵਾ ਲੈ ਕੇ ਜਾਵਾਂਗੇ ਨਾ ਭਰਾਵੋ, ਬੜੇ ਨੇ ਜਿਹੜੇ ਅਜੇ ਜਗ ਸਕਦੇ ਨੇ, ਬੜੀਆਂ ਸਲੇਟਾਂ ਇਦਾਂ ਦੀਆਂ ਨੇ ਜਿਨ੍ਹਾਂ ਉੱਤੇ ਅਜੇ ਨਸ਼ਾ ਲਿਖਿਆ ਨਹੀਂ ਗਿਆ, ਖਾਲੀ ਸਲੇਟਾਂ ਹੈ। ਬੱਚਾ ਅਜੇ 15-16 ਸਾਲ ਦਾ ਜਵਾਨੀ 'ਚ ਪੈਰ ਧਰ ਰਿਹਾ ਹੈ, ਉਹਦੇ ਉੱਤੇ ਕੋਈ ਕ੍ਰਿਸਚਨ, ਉਹਦੇ ਉੱਤੇ ਕੋਈ ਜੀਸਸ ਨਾ ਲਿਖ ਦਵੇ, ਉਹਦੇ ਉੱਤੇ ਕੋਈ ਚਰਚ ਨਾ ਲਿਖ ਦਵੇ, ਉਹਦੇ ਉੱਤੇ ਕੋਈ ਚਿੱਟਾ ਨਾ ਲਿਖ ਦਵੇ, ਕੋਈ ਨਸ਼ਾ ਨਾ ਲਿਖ ਦਵੇ। ਉਹ ਬੱਚੇ ਦੀ ਮਨ ਦੀ ਸਲੇਟ ਦੇ ਉੱਤੇ ਜੇ ਹੋ ਸਕੇ ਤੇ ਅਸੀਂ ਕਲਗੀਆਂ ਵਾਲਾ ਲਿਖ ਦਈਏ, ਗੁਰੂ ਗੋਬਿੰਦ ਸਿੰਘ ਲਿਖ ਦਈਏ, ਗੁਰੂ ਨਾਨਕ ਲਿਖ ਦਈਏ, ਗੁਰੂ ਅਰਜਨ ਲਿਖ ਦਈਏ, ਧੰਨ ਗੁਰੂ ਗ੍ਰੰਥ ਸਾਹਿਬ ਲਿਖ ਦਈਏ। ਖਾਲੀ ਸਲੇਟਾਂ ਅਜੇ ਬਹੁਤ ਦੇ ਅੰਦਰ ਲਿਖਿਆ ਜਾਣਾ ਹੈ। ਤੇ ਯਾਦ ਰੱਖਣਾ, ਜਿਹੜੀ ਉਹ ਗੱਲ ਇੱਕ ਵਾਰੀ ਬਚਪਨ ਦੇ ਵਿੱਚ ਉਹ ਜਿਹੜੀ ਦਿਮਾਗ ਦੇ ਵਿੱਚ ਫਿੱਟ ਹੋ ਜਾਂਦੀ ਹੈ, ਸਬਕੌਂਸ਼ੀਅਸ ਵਿੱਚ ਜਿਹੜੀ ਚੀਜ਼ ਬਹਿ ਜਾਂਦੀ ਹੈ ਨਾ, ਉਹ ਫਿਰ ਨਿਕਲਦੀ ਨਹੀਂ, ਸੈੱਲ ਮੈਮਰੀ ਬਣ ਜਾਂਦੀ ਹੈ। ਇਸ ਕਰਕੇ ਮੈਂ ਇਹੋ ਹੀ ਅੱਜ ਸੋਚਦਾ ਸੀ ਵੀ ਜੋ ਮਰਜ਼ੀ ਅੱਜ ਝੋਲੀ 'ਚ ਪਵਾਉਣਾ ਪਵੇ, ਕਲਗੀਆਂ ਵਾਲੇ ਪਾਤਸ਼ਾਹ ਦਾ ਸੁਨੇਹਾ ਜੇ ਅਸੀਂ ਪੰਜਾਬ ਦੀ ਧਰਤੀ ਤੇ ਲੈ ਕੇ ਜਾਣਾ ਹੈ, ਜੇ ਕਿਸੇ ਵਿਗੜੇ ਨੂੰ ਚੰਗੇ ਪਾਸੇ ਲਾਉਣਾ ਹੈ, ਜੇ ਕਿਸੇ ਨਸ਼ੇ ਵਾਲੇ ਘਰ ਚੋਂ ਨਸ਼ਾ ਕੱਢਣਾ ਹੈ, ਕਿਸੇ ਮਾਂ ਦਾ ਪੁੱਤ ਸੁਧਾਰਨਾ ਹੈ, ਕਿਸੇ ਘਰ ਵਾਲੀ ਦਾ ਘਰ ਵਾਲਾ ਸੁਧਾਰਨਾ ਹੈ, ਕਿਸੇ ਦਾ ਬੱਚਿਆਂ ਦਾ ਪਿਓ ਸੁਧਾਰਨਾ ਹੈ, ਕਿਸੇ ਭੈਣ ਦਾ ਭਰਾ ਸੁਧਾਰਨਾ ਹੈ, ਤੇ ਸਾਨੂੰ ਸਾਰਾ ਕੁਝ ਝੋਲੀ 'ਚ ਪਵਾਉਣਾ ਪੈਣਾ ਹੈ ਤੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਗੁਣ ਗਾਉਣੇ ਪੈਣਗੇ। ਪਿਆਰ ਦੀਵੇ ਨੂੰ ਵੇਖ ਕੇ ਦੀਵਾ ਜਗਦਾ। ਜੇ ਸਾਡੇ ਅੰਦਰ ਪਿਆਰ ਗੁਰੂ ਗੋਬਿੰਦ ਸਿੰਘ ਦਾ ਹੋਏਗਾ, ਅਸੀਂ ਲੈ ਕੇ ਤੁਹਾਡੇ ਕੋਲ ਆਉਣਾ ਤੇ ਕੋਈ ਨਾ ਕੋਈ, ਕੋਈ ਨਾ ਕੋਈ, ਕੋਈ ਨਾ ਕੋਈ ਤੇ ਜਗੇਗਾ ਹੀ। ਕੋਈ ਇੱਕ, ਕੋਈ ਦੋ, ਕੋਈ ਚਾਰ, ਕੋਈ 10, ਕਿਸੇ ਨਾ ਕਿਸੇ ਦੀ ਜ਼ਿੰਦਗੀ ਤੇ ਬਦਲੇਗੀ ਨਾ। ਤੇ ਜਿਹੜੀਆਂ ਉਹ ਅਸੀਸਾਂ ਮਿਲਦੀਆਂ, ਕਿਸੇ ਮਾਂ ਦਾ ਪੁੱਤ ਜਦੋਂ ਨਸ਼ਾ ਛੱਡਦਾ ਹੈ ਨਾ, ਤੇ ਉਹ ਜਦੋਂ ਮੈਨੂੰ ਕਹਿੰਦੀ ਭਾਈ ਸਾਹਿਬ ਧੰਨਵਾਦ, ਸਾਡੇ ਪੁੱਤ ਨੇ ਅੰਮ੍ਰਿਤ ਛਕ ਲਿਆ। ਜਦੋਂ ਕਿਸੇ ਘਰ ਵਾਲੀ ਦਾ ਘਰ ਵਾਲਾ ਅੰਮ੍ਰਿਤ ਛਕਦਾ ਹੈ, ਸਿੰਘ ਸਜਦਾ ਹੈ, ਉਹ ਫਿਰ ਜਦੋਂ ਉਹ ਕਹਿੰਦੇ ਭਾਈ ਸਾਹਿਬ ਸ਼ੁਕਰ ਹੈ ਅੱਜ ਸਾਡੇ ਘਰ ਦੇ ਵਿੱਚੋਂ ਨਸ਼ਾ ਨਿਕਲ ਜਾਏ, ਸਾਡੇ ਘਰਾਂ ਚੋਂ ਬੁਰਾਈਆਂ ਨਿਕਲ ਜਾਣ, ਸਾਡੇ ਘਰਾਂ ਚੋਂ ਇਹ ਭੈੜ ਨਿਕਲ ਜਾਣ, ਹੋਰ ਸਾਨੂੰ ਕੀ ਚਾਹੀਦਾ। ਸੋ ਇਸ ਕਰਕੇ ਸਾਰੇ ਹੀ ਆਪਾਂ ਇੱਕੋ ਚੀਜ਼ ਦੇ ਉੱਤੇ ਪਹਿਰਾ ਦਈਏ। ਜਵਾਨੀਆਂ ਤਾਂ ਹੀ ਲੇਖੇ ਵਿੱਚ ਹਨ, ਜਾਂਦਾ ਜੋਬਨ। ਬਾਬਾ ਫਰੀਦ ਸਾਹਿਬ ਨੂੰ ਕਿਹਾ, ਫਰੀਦਾ ਆ ਕਿਹੜੇ ਤੂੰ ਪਾਸੇ ਲੱਗਿਆ?
ਤੂੰ ਕਿਹੜੇ ਪਾਸੇ ਲੱਗ ਗਿਆ? ਤੇਰੀ ਜਵਾਨੀ ਵੇਖੋ ਤੇ ਸਹੀ, ਦੁਨੀਆ ਕਿਵੇਂ ਨਜ਼ਾਰੇ ਲੈਂਦੀ, ਜਵਾਨੀ ਮਾਣਦੀ ਹੈ, ਤੂੰ ਕਿਹੜੇ ਪਾਸੇ ਲੱਗਿਆ? ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਜਿਵੇਂ ਲੋਕੀ ਜਵਾਨੀਆਂ ਮਾਣਦੇ ਨੇ, ਅਸੀਂ ਨਹੀਂ ਮਾਣਨੀਆਂ ਉਦਾਂ ਜਵਾਨੀਆਂ। ਸਾਡੀ ਜਵਾਨੀ ਤੇ ਲੇਖੇ ਲੱਗਣੀ ਹੈ। ਭਗਤ ਪੂਰਨ ਸਿੰਘ ਨੂੰ ਲੋਕਾਂ ਨੇ ਆਖਣਾ, ਭਗਤ ਜੀ ਵਿਆਹ ਨਹੀਂ ਕਰਾਇਆ। ਭਗਤ ਪੂਰਨ ਸਿੰਘ ਨੂੰ ਕਹਿਣਾ ਜਦੋਂ 50 ਸਾਲ ਦੇ ਹੋਏ ਤੇ ਭਗਤ ਜੀ ਵਿਆਹ ਨਹੀਂ ਕਰਾਇਆ, ਤੇ ਭਗਤ ਪੂਰਨ ਸਿੰਘ ਨੇ ਹੱਸ ਕੇ ਕਹਿਣਾ, ਮੈਂ ਬਿਜੀ ਇੰਨਾ ਹੋ ਗਿਆ ਸੇਵਾ ਦੇ ਵਿੱਚ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਵੀ ਵਿਆਹ ਵੀ ਕਰਾਉਣਾ। ਮੈਂ ਇੰਨਾ ਸੇਵਾ ਵਿੱਚ ਬਿਜੀ ਹੋ ਗਿਆ, ਮੈਂ ਇੰਨਾ ਲੱਗਿਆ ਰਿਹਾ, ਮੈਂ ਇੰਨਾ ਲੱਗਿਆ ਰਿਹਾ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਕਿ ਮੈਂ ਵਿਆਹ ਵੀ ਕਰਾਉਣਾ ਯਾਰ। ਮੈਂ ਇੰਨਾ ਇਸ ਪਾਸੇ ਨੂੰ ਆਪਣਾ ਮਨ ਲਾ ਦਿੱਤਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਬਾਬੇ ਫਰੀਦ ਨੂੰ ਕਿਹਾ, ਫਰੀਦਾ ਦੁਨੀਆ ਵੇਖ ਜਵਾਨੀ ਕਿੱਦਾਂ ਮਾਣਦੀ ਹੈ। ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਓਏ ਲੋਕਾਂ ਵਾਂਗੂ ਅਸੀਂ ਨਹੀਂ ਜਵਾਨੀ ਮੰਨਣੀ। ਜੋਬਨ ਚੱਲਿਆ ਤੇਰਾ, ਤੂੰ ਨਹੀਂ ਨਜ਼ਾਰੇ ਲੈਣੇ ਜਵਾਨੀ ਵਾਲੇ, ਜਵਾਨੀ ਵਾਲੇ ਨਜ਼ਾਰੇ ਤੂੰ ਨਹੀਂ ਲੈਣੇ, ਤੇਰਾ ਜੋਬਨ ਚੱਲਿਆ। ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਜਾਂਦਾ ਜਾਵੇ ਜੋਬਨ ਜਾਂਦੇ ਨਾ ਡਰਾਂ, ਮੈਨੂੰ ਨਹੀਂ ਡਰ ਲੱਗਦਾ ਜੋਬਨ ਚੱਲਿਆ।